ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਹਾਨੀ ਦੀ ਅਗਵਾਈ ਹੇਠ ਚਲਾਇਆ ਜਾ ਰਿਹਾ ਫਿਊਚਰ ਟਾਈਕੂਨ ਪ੍ਰੋਗਰਾਮ ਦੇ ਦੂਜੇ ਦਿਨ ਦੀ ਵਰਕਸ਼ਾਪ ਲਗਭਗ 200 ਤੋਂ ਵੱਧ ਭਾਗੀਦਾਰਾਂ ਦੀ ਹਾਜ਼ਰੀ ਵਿੱਚ ਮੁਕੰਮਲ ਹੋਈ। ਭਾਗੀਦਾਰਾਂ ਨੂੰ ਵਪਾਰ ਅਤੇ ਉੱਦਮ ਦੀ ਬਾਰੀਕੀਆਂ ਬਾਰੇ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਹੀ ਭਾਗੀਦਾਰਾਂ ਨੂੰ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ, ਵਪਾਰ ਨੂੰ ਸ਼ੁਰੂ ਕਰਨ ਲਈ ਲੋੜਵੰਦ ਕਾਨੂੰਨੀ ਦਸਤਾਵੇਜ਼, GST, income tax, marketing ਵਰਗੇ ਵੱਖ-ਵੱਖ ਪਹਿਲੂਆਂ ਬਾਰੇ ਦੱਸਿਆ ਗਿਆ। ਇਸ ਮੌਕੇ ਡਿਪਟੀ ਸੀਈਓ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਤੀਰਥਪਾਲ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੌਜਵਾਨਾਂ ਦੇ ਹਿੱਤਾਂ ਲਈ ਵਚਨਬੱਧ ਹੈ।
ਜਿਹੜੇ ਨਵੇਂ ਆਪਣੇ ਐਂਟਰਪ੍ਰੀਨਿਓਰਲ ਬੱਚੇ ਹੈ, ਜੇ ਉਹ ਕੋਈ ਨਾ ਕੋਈ ਨਇਆ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਉਹਦੇ ਤੋਂ ਰਿਲੇਟਡ ਇੱਕ ਵਰਕਸ਼ਾਪ ਆਰਗੇਨਾਈਜ਼ ਕੀਤੀ ਗਈ ਸੀ। ਉਹਦੇ ਅੰਦਰ ਮੈਨੂੰ ਉਹਨਾਂ ਜਿਹੜਾ topic C, that was related to banking, finance ਔਰ ਕਾਸਟਿੰਗ ਤੋਂ ਰਿਲੇਟਡ, ਟੈਕਸਸ ਤੋਂ ਰਿਲੇਟਡ। ਤੇ ਬੱਚਿਆਂ ਨੂੰ ਉਸੇ ਬਾਰੇ ਅੱਜ ਜਾਣਕਾਰੀ ਦਿੱਤੀ ਗਈ ਕਿ ਕਿੱਦਾਂ ਜਦੋਂ ਆਪਣਾ ਨਵਾਂ ਕੰਮ ਸ਼ੁਰੂ ਕਰਨਾ ਹੈ, ਉਹਦੇ 'ਚ ਕਿਹੜੇ ਕਿਹੜੇ banking related, taxation related issues ਨੂੰ ਧਿਆਨ 'ਚ ਰੱਖਣਾ ਹੈ, ਆਪਣੇ ਪ੍ਰੋਡਕਟ ਦੀ ਪ੍ਰਾਈਸਿੰਗ ਕਿੱਦਾਂ ਕਰਨੀ ਹੈ ਔਰ ਉਹਨੂੰ ਕਿੱਦਾਂ ਸਕਸੈਸਫੁਲੀ ਮਾਰਕੀਟ ਦੇ ਅੰਦਰ ਲਾਂਚ ਕਰਨਾ ਹੈ।
ਮੈਂ ਪਹਿਲੇ ਬਹੁਤ ਧੰਨਵਾਦੀ ਹਾਂ ਡੀਸੀ ਆਫਿਸ ਅੰਮ੍ਰਿਤਸਰ ਦੀ, ਜਿਨ੍ਹਾਂ ਨੇ ਇਹ ਵਰਕਸ਼ਾਪ ਬੱਚਿਆਂ ਲਈ ਤਿਆਰ ਕੀਤੀ, which is by the name of Tycoons, Future Tycoons। ਤੇ ਇਹਦੇ ਵਿੱਚ ਮੈਂ ਇਹਨਾਂ ਨੂੰ ਸਮਝਾਇਆ ਕਿ ਕਿਵੇਂ ਜਿਵੇਂ ਬਹੁਤ ਬਿਗ ਸ਼ਾਟਸ ਸਵੋਟ ਐਨਾਲਿਸਿਸ ਨਾਲ ਆਪਣੇ ਬਿਜ਼ਨੈਸਸ ਨੂੰ ਬਚਾ ਰਹੇ ਨੇ, ਸਕੇਲ ਅਪ ਕਰ ਰਹੇ ਨੇ, ਕਿਵੇਂ ਇਹ ਮਾਸਟਰ ਕਰ ਸਕਦੇ ਨੇ। ਹੈਂਡਸ ਔਨ ਐਕਸਪੀਰੀਐਂਸਸ ਇਹਨਾਂ ਨੂੰ strengths, weaknesses, opportunities and threats, VRIO analysis ਨਾਲ ਇਹਨਾਂ ਨੂੰ ਸਮਝਾਇਆ ਕਿ ਕਿਵੇਂ ਰੇਅਰਿਟੀ ਜਿਹੜੀ ਹੈ ਜਾਂ ਸਮਥਿੰਗ ਜੋ ਚੀਜ਼ ਇਮੀਟੇਟ ਨਹੀਂ ਹੋ ਸਕਦੀ, ਉਹੀ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਹੈ ਉਹ ਫਰੂਟਫੁਲ ਰਹੇਗੀ।
ਅੱਜ ਜਿਹੜਾ ਅਸੀਂ ਇਹ ਸੈਮੀਨਾਰ ਲਗਾਇਆ ਗਿਆ ਹੈ, ਇਹ ਸੈਕੰਡ ਡੇ ਹੈ। ਇਹਦੀ ਮੈਂ ਗੱਲ ਕਰਾਂ ਤਾਂ ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਮਾਣਯੋਗ ਡੀਸੀ ਮੈਮ ਨੇ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਇੱਕ ਨਿਵੇਕਲਾ ਕਦਮ ਚੁੱਕਿਆ ਅੰਮ੍ਰਿਤਸਰ ਦੇ ਜਿਹੜੇ ਵਸਨੀਕਾਂ ਦੇ ਵਾਸਤੇ ਕਿ ਇਹਨਾਂ ਨੂੰ ਸਵੈ ਰੋਜ਼ਗਾਰ ਦੇ ਵਿੱਚ ਜੋ ਉਹਨਾਂ ਦੇ ਆਈਡੀਆ ਨੇ ਜਾਂ ਕੋਈ ਕੋਈ ਬਿਜ਼ਨਸ ਕਰ ਰਿਹਾ ਹੈ, ਉਹਨਾਂ ਨੂੰ ਇੱਕ ਅਜਿਹਾ ਪਲੇਟਫਾਰਮ ਦਿੱਤਾ ਕਿ ਉਹ ਆਪਣੇ ਬਿਜ਼ਨਸ ਨੂੰ ਇੱਕ ਅਗਾਂਹ ਵਧੂ ਲੈ ਕੇ ਜਾ ਸਕਣ, ਇੱਕ ਨਿਵੇਕਲੇ ਪਲੇਟਫਾਰਮ ਤੇ ਲੈ ਕੇ ਜਾ ਸਕਣ। ਤਾਂ ਉਸ ਦਾ ਇਹ ਇੱਥੇ ਜਿਹੜਾ ਹੈ ਫਿਊਚਰ ਟਾਈਕੂਨ ਦੇ ਨਾਂ ਦਾ ਇੱਕ ਪ੍ਰੋਗਰਾਮ ਇਹ ਲਾਂਚ ਕੀਤਾ ਗਿਆ ਹੈ। ਤੇ ਇਹਦੇ ਵਿੱਚ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਸਾਡੇ ਕੋਲ 1400 ਦੇ ਕਰੀਬ ਟੋਟਲ ਐਂਟਰੀਆਂ ਆਈਆਂ ਸੀ, ਜਿਨ੍ਹਾਂ ਨੇ ਵੱਖੋ ਵੱਖਰੀ ਕੈਟਾਗਰੀ, ਜੇ ਮੈਂ ਗੱਲ ਕਰਦਾ 6 ਕੈਟਾਗਰੀ ਦੇ ਵਿੱਚ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ। ਤੇ ਉਹਦੇ ਵਿੱਚ ਵੱਖੋ ਵੱਖਰੇ ਬਿਜ਼ਨਸ ਆਈਡੀਆ ਨੂੰ ਚੂਜ਼ ਕਰਕੇ ਆਪਾਂ 380 ਦੇ ਕਰੀਬ ਨੇ ਜਿਹੜੇ ਆਈਡੀਆ ਨੇ ਉਹ ਫਰਦਰ ਸਟੇਜ ਦੇ ਵਿੱਚ ਲੈ ਕੇ ਆਏ ਹਾਂ। ਤੇ ਉਹ ਫਰਦਰ ਸਟੇਜ ਦੇ ਵਿੱਚ ਉਹਨਾਂ ਨੂੰ ਅੱਗੇ ਆਪਾਂ ਗਰੋ ਅਪ ਕਰਨ ਦੇ ਲਈ ਤੇ ਅਸੀਂ ਇਹ ਅੱਜ ਇੱਥੇ ਪ੍ਰੋਗਰਾਮ ਉਲੀਕਿਆ ਹੈਗਾ ਆ।
ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੀ ਅਗਵਾਈ ਹੇਠ ਨੌਜਵਾਨਾਂ ਨੂੰ ਹੁਨਰਮੰਦ ਬਣਾਉਣ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਗੁਰੂ ਨਾਨਕ ਯੂਨੀਵਰਸਿਟੀ ਵਿਖੇ 3 ਰੋਜ਼ਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਅਤੇ ਦੂਸਰੇ ਦਿਨ 200 ਤੋਂ ਵੱਧ ਵਿਦਿਆਰਥੀਆਂ ਨੇ ਸੈਮੀਨਾਰ ਵਿੱਚ ਭਾਗ ਲਿਆ ਅਤੇ ਵੱਖ-ਵੱਖ ਮਾਹਿਰਾਂ ਨੇ ਨੌਜਵਾਨਾਂ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ। Amritsar Fastway khabarnama ਲਈ ਰਕੇਸ਼ ਕੁਮਾਰ।